ਹੈਲੋ, ਹਾਈ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਹਾਂ ਤੁਹਾਡੀ ਹੋਸਟ ਤੇ ਦੋਸਤ Nancy Arora. ਅੱਜ ਅਸੀਂ FOLK & BEATS channel ਵੱਲੋਂ ਪਹੁੰਚੇ ਹਾਂ ਵਿਰਕਾਂ ਪਿੰਡ ਦੇ ਵਿੱਚ। ਇੱਥੇ ਅੱਜ ਧਮਾਲ ਮਚਣ ਵਾਲੀ ਹੈ, ਬਹੁਤ ਹੀ ਜ਼ਿਆਦਾ ਰਸ਼ ਹੈ। ਲੇਡੀਜ਼ ਇੰਨੀਆਂ ਸੋਹਣੀਆਂ ਸੋਹਣੀਆਂ ਬਣ ਗਈਆਂ ਆਈਆਂ ਨੇ। ਅੱਜ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਮੈਂ ਕਿਸ ਚੀਜ਼ ਦੀ ਗੱਲ ਕਰ ਰਹੀ ਹਾਂ, ਜੋ ਕਿ ਮੇਰੀ ਆਪਣੀ ਵੀ ਲੁੱਕ ਤੁਸੀਂ ਦੇਖ ਸਕਦੇ ਹੋ, ਮੈਂ ਖੁਦ ਦੀ ਡਿਜ਼ਾਈਨ ਕਰਕੇ ਆਈ ਹਾਂ। ਮਤਲਬ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ ਤੇ ਆਓ ਆਪਾਂ ਤੁਹਾਨੂੰ ਅੱਜ ਇਸ ਮੇਲੇ ਦੀ ਪਹਿਲੀ ਪਰਫਾਰਮੈਂਸ, ਜੋ ਕਿ ਬਹੁਤ ਹੀ ਜ਼ਿਆਦਾ ਸਪੈਸ਼ਲ ਹੋਣ ਵਾਲੀ ਹੈ, ਉਹਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਆ ਤੇ ਐਂਟਰਟੇਨਮੈਂਟ ਵੀ ਕਰਵਾਉਂਦੇ ਆ, ਦਿਖਾਉਂਦੇ ਆ ਅੱਜ ਦੀ ਇਸ ਸਪੈਸ਼ਲ ਪਰਫਾਰਮੈਂਸ।
ਹਾਂਜੀ ਦੋਸਤੋ, ਪਿੰਡ ਵਿਰਕਾਂ ਦੇ ਵਿੱਚ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ ਆ, ਉਹਦੇ ਸਬੰਧ ਦੇ ਵਿੱਚ ਦੋ ਸ਼ਬਦ ਲਾਉਣ ਲੱਗੇ ਆ। ਇਹ ਮੇਲੇ ਜਦ ਵੀ ਆਉਂਦੇ ਨੇ,
ਕਈ ਵਿਛੜੇ ਯਾਰ ਮਿਲਾਉਂਦੇ ਨੇ।
ਇਹ ਮੇਲੇ ਜਦ ਵੀ ਆਉਂਦੇ ਨੇ,
ਕਈ ਵਿਛੜੇ ਯਾਰ ਮਿਲਾਉਂਦੇ ਨੇ।
ਇਹ ਠੰਡ ਕਾਲਜੇ ਪਾਉਂਦੇ ਨੇ।
ਇਹ ਮੇਲੇ ਵਿਛੜੇ, ਇਹ ਮੇਲੇ ਵਿਛੜੇ ਯਾਰਾਂ ਦੇ ਨਾਲ ਬਹਾਰਾਂ ਦੇ ਹੋ।
ਇਹ ਮੇਲੇ ਵਿਛੜੇ ਯਾਰਾਂ ਦੇ, ਯਾਰਾਂ ਦੇ ਨਾਲ ਬਹਾਰਾਂ ਦੇ। ਓ ਓਏ,
ਰਲ ਨਣਦਾਂ ਤੇ ਭਰਜਾਈਆਂ ਨੇ, ਪੰਘੂੜੇ ਪੀਂਘਾਂ ਝੂਟਣ ਆਈਆਂ ਨੇ। ਰਲ ਨਣਦਾਂ ਤੇ ਭਰਜਾਈਆਂ ਨੇ, ਪੀਂਘਾਂ ਪੰਘੂੜੇ ਝੂਟਣ ਆਈਆਂ ਨੇ। ਤੀਆਂ ਵਿੱਚ ਰੌਣਕਾਂ, ਤੀਆਂ ਵਿੱਚ ਰੌਣਕਾਂ ਲਾਈਆਂ ਨੇ, ਵਿਰਕਾਂ ਵਿੱਚ ਰੌਣਕਾਂ ਲਾਈਆਂ ਨੇ। ਇਹ ਰੌਣਕਾਂ ਸੱਭਿਆ, ਇਹ ਰੌਣਕਾਂ ਸੱਭਿਆਚਾਰ ਦੀਆਂ, ਤੀਆਂ ਵਿੱਚ ਠਾਠਾਂ ਮਾਰਦੀਆਂ ਈ ਓ।
ਆਓ ਕੁਦਰਤ ਦੇ ਨਾਲ ਜੁੜ ਜਾਈਏ,
ਵੱਧ ਤੋਂ ਵੱਧ ਆਪਾਂ ਰੁੱਖ ਲਾਈਏ,
ਆਓ ਕੁਦਰਤ ਦੇ ਨਾਲ ਜੁੜ ਜਾਈਏ,
ਵੱਧ ਤੋਂ ਵੱਧ ਆਪਾਂ ਰੁੱਖ ਲਾਈਏ।
ਵੱਧ ਤੋਂ ਵੱਧ ਆਪਾਂ ਰੁੱਖ ਲਾਈਏ,
ਸੁੱਖ ਦਿੱਤਾ ਉਸ ਦਾ ਸੁੱਖ ਪਾਈਏ,
ਰੁੱਖ ਅੱਗਾਂ ਲਾ ਕੇ, ਰੁੱਖ ਅੱਗਾਂ ਲਾ ਕੇ ਸਾੜੀਏ ਨਾ, ਆਪੇ ਪੈਰ ਕੁਹਾੜਾ, ਦੇਵ ਪੈਰ ਕੁਹਾੜਾ ਮਾਰੀਏ ਨਾ।
ਰੁੱਖ ਅੱਗਾਂ ਲਾ ਕੇ ਸਾੜੀਏ ਨਾ, ਦੇਵ ਪੈਰ ਕੁਹਾੜਾ, ਦੇਵ ਪੈਰ ਕੁਹਾੜਾ ਮਾਰੀਏ ਨਾ। ਓ
ਹੈਲੋ, ਹੈਲੋ। ਹਾਂਜੀ, ਤੁਸੀਂ ਮੇਲਾ ਇੰਜੋਏ ਕਰ ਰਹੇ ਹੋ?
ਹਾਂਜੀ।
ਕਿੰਨਾ ਕੁ ਮਜ਼ਾ ਆ ਰਿਹਾ ਮੇਲਾ ਦੇਖ ਕੇ?
ਬਹੁਤ ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ।
ਤੇ ਤੁਸੀਂ ਮਹਿੰਦੀ ਵੀ ਲਵਾਈ ਆ? ਵਾਓ, ਮੈਨੂੰ ਵੀ ਦਿਖਾਓ ਕਿੰਨੇ ਲਗਾਈ?
ਹਾਂਜੀ, ਆ ਦੇਖੋ, ਆ ਦੇਖੋ, ਮੈਂ ਖੁਦ ਲਾਈ।
ਮੇਲੇ ਕਰਕੇ?
ਹਾਂਜੀ।
ਅੱਛਾ, ਜਿਹੜਾ ਤੀਆਂ ਦਾ ਮੇਲਾ ਵਾ, ਤੁਸੀਂ ਕਿੰਨਾ ਇੰਜੋਏ ਕਰਦੇ ਇਸ ਮੇਲੇ ਨੂੰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੁਹਾਡਾ ਨਾਮ ਕੀ ਆ?
ਕਵਲਜੀਤ ਕੌਰ।
ਅੱਜ ਤੁਹਾਡੇ ਪਿੰਡ ਦੇ ਵਿੱਚ ਮੇਲਾ ਹੋ ਰਿਹਾ, ਬੜਾ ਇੰਜੋਏ ਕਰ ਰਹੇ ਹੋ?
ਬਹੁਤ ਇੰਜੋਏ ਕਰ ਰਹੇ ਹਾਂ ਜੀ ਸਾਰਾ ਪਿੰਡ ਆਇਆ।
ਕਿੰਨਾ ਕੁ ਨੱਚੇ ਅੱਜ?
ਬਹੁਤ ਖੂਬ ਨੱਚੇ ਜੀ, ਖੂਬ ਨੱਚੇ ਜੀ।
ਧੁੰਮ ਮਚਾਈ?
ਤੇ ਮੇਲਾ ਤੁਹਾਨੂੰ ਕੀ ਲੱਗਦਾ ਸਾਲ 'ਚ ਕਿੰਨੀ ਵਾਰ ਹੋਣਾ ਚਾਹੀਦਾ?
ਸਾਲ 'ਚ ਵੈਸੇ ਦੋ ਵਾਰ ਹੋ ਜਾਏ ਤਾਂ ਬੈਟਰ ਆ।
ਮਹਿੰਦੀ ਮੁੰਦੀ ਲਵਾਈ? ਓ ਵਾਹ, ਮਹਿੰਦੀ ਲਵਾਈ ਹੋਈ ਹੈ, ਚੂੜੀਆਂ ਵੀ ਪਾਈਆਂ, ਬੱਲੇ। ਮੇਲੇ ਦੀ ਕਿੰਨੀ ਕੁ ਐਕਸਾਈਟਮੈਂਟ ਸੀ ਕਿ ਜਦੋਂ ਮੇਲਾ ਆਣਾ ਸੀ ਹੱਲੇ?
ਬਹੁਤ ਐਕਸਾਈਟਮੈਂਟ ਸੀ। ਬੱਚਿਆਂ ਨੂੰ ਤਾਂ ਜ਼ਿਆਦਾ ਹੁੰਦਾ ਹੈ ਕਿ ਤੀਆਂ ਦਾ ਤਿਉਹਾਰ ਆ ਰਿਹਾ ਤੇ ਕਿਉਂ ਨਾ ਅਸੀਂ ਨੱਚੀਏ ਟੱਪੀਏ ਤੇ ਮੌਜ ਕਰੀਏ, ਆਪਣੇ ਵਿਰਸੇ ਨੂੰ ਯਾਦ ਕਰੀਏ। ਇਹੋ ਸਾਡਾ ਵਿਰਸਾ ਹੈ।
ਹਾਂਜੀ, ਤੁਹਾਡਾ ਕੀ ਨਾਮ ਆ?
ਸਿਮਰਨ।
ਸਿਮਰਨ, ਬੜਾ ਪਿਆਰਾ ਨਾਮ ਆ ਔਰ ਬੜੇ ਕਿਊਟ ਲੱਗ ਰਹੇ ਹੋ। ਅੱਜ ਤੁਸੀਂ ਤਿਆਰ ਹੋਏ ਹੋ ਸਪੈਸ਼ਲ ਮੇਲੇ ਲਈ ਕਿ ਏਦਾਂ ਤਿਆਰ ਹੁੰਦੇ ਹੋ ਡੇਲੀ?
ਮੇਲੇ ਲਈ।
ਮੇਲੇ ਦੀ ਕਿੰਨੀ ਕੁ ਐਕਸਾਈਟਮੈਂਟ, ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ।
ਅੱਛਾ, ਤੇ ਮੇਲੇ ਤੇ ਫਿਰ ਕੀ ਕੀ ਕੀਤਾ?
ਨੱਚ ਕੇ ਆਏ।
ਅੱਛਾ, ਦੱਸੋ ਤੀਆਂ ਬਾਰੇ ਤੁਸੀਂ, ਤੁਹਾਨੂੰ ਪਤਾ ਕਿ ਕੀ ਹੋ ਤੀਆਂ ਕਿਉਂ ਮਨਾਈ ਜਾਂਦੀ ਆ?
ਮਤਲਬ ਇਹ ਕੁੜੀਆਂ ਦੇ ਇਕੱਠੇ ਹੋਣ ਦਾ ਮਤਲਬ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਹੈਗਾ ਹੀ ਹੈ ਕਿ ਕੁੜੀਆਂ ਘਰ ਦੇ ਕੰਮ ਕਰਦੀਆਂ ਰਹਿੰਦੀਆਂ, ਸੋ ਇੱਕ ਮਤਲਬ ਦਿਨ ਰੱਖਿਆ ਹੈ ਤਾਂ ਕਿ ਸਾਰੀਆਂ ਗਰਲਸ ਇਕੱਠੀਆਂ ਹੋ ਕੇ ਇੱਕ ਇੰਜੋਏ ਕਰ ਸਕਣ, ਉਹਨਾਂ ਦਾ ਇੱਕ ਇਕੱਠਿਆਂ ਦਾ ਮਤਲਬ ਬਣ ਸਕੇ, ਇੰਜੋਏ ਕਰ।
ਜਿੱਦਾਂ ਕਿ ਅੱਜ ਦੇ ਮੇਲੇ ਦੇ ਵਿੱਚ ਸਪੈਸ਼ਲ ਚੀਜ਼ਾਂ ਹੁੰਦੀਆਂ ਕਿ ਕੁੜੀਆਂ ਪੂਰਾ ਮੇਕਓਵਰ ਹੁੰਦੀਆਂ, ਸੂਟ ਪਾਉਂਦੀਆਂ ਵਾ, ਮੇਕਅਪ ਕਰਦੀਆਂ ਵਾ, ਨੇਲ ਪਾਲਿਸ਼ ਲਾਉਂਦੀਆਂ ਵਾ, ਮਹਿੰਦੀ ਲਾਉਂਦੀਆਂ ਵਾ, ਚੂੜੀਆਂ ਪਾਉਂਦੀਆਂ ਵਾ। ਤੁਸੀਂ ਮਹਿੰਦੀ ਨਹੀਂ ਲਾਈ?
ਸਕੂਲ ਅਲਾਓ ਨਹੀਂ ਕਰਦੇ।
ਅੱਛਾ, ਓ ਸੋ ਸੈਡ। ਓ ਵਾਓ, ਕੁੜੀ ਬਹੁਤ ਇੰਟੈਲੀਜੈਂਟ ਆ। ਕੁੜੀ ਇੰਨੀ ਜ਼ਿਆਦਾ ਇੰਟੈਲੀਜੈਂਟ ਆ, ਇਸ ਕਰਕੇ ਇਹਨੇ ਨਾ ਮਹਿੰਦੀ ਲਾਈ ਆ, ਨਾ ਨੇਲ ਪੇਂਟ ਲਾਈ ਆ, ਨਾ ਨੇਲਸ ਵਧਾਏ ਆ। ਵਾਹ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਨੀਲੂ ਆ।
ਓਕੇ, ਤੁਸੀਂ ਕਿਹੜੀ ਕਲਾਸ ਪੜ੍ਹਦੇ ਆ?
ਮੈਂ ਪੜ੍ਹ ਹਟੀ।
ਓ ਵਾਹ, ਲੱਗਦਾ ਨਹੀਂ ਇਧਰ ਤੁਸੀਂ ਹੁਣੇ ਸਕੂਲ ਚ ਪੜ੍ਹਦੇ ਹੋ। ਅੱਜ ਫਿਰ ਕਿੰਨਾ ਕੁ ਇੰਜੋਏ ਕੀਤਾ ਮੇਲੇ ਨੂੰ?
ਹਾਂਜੀ, ਕਾਫੀ ਵਧੀਆ ਲੱਗਾ ਆ।
ਮੇਲੇ ਬਾਰੇ ਕੀ ਜਾਣਦੇ ਹੋ ਤੁਸੀਂ ਕਿ ਤੀਆਂ ਕਿਉਂ ਮਨਾਈ ਜਾਂਦੀ ਹੈ?
ਮਤਲਬ ਕਿ ਸਾਉਣ ਦਾ ਮਹੀਨਾ ਹੁੰਦਾ ਆ ਤੋਂ ਕੁੜੀਆਂ ਇਸ ਵਿੱਚ ਖੁਸ਼ੀ ਮਨਾਉਂਦੀਆਂ ਆ, ਸੋ ਤਾਂ ਕਰਕੇ ਮਨਾਉਂਦੇ ਆ। ਹਾਂਜੀ।
ਤੁਹਾਨੂੰ ਲੱਗਦਾ ਕਿ ਇਹ ਜਿਹੜਾ ਤੀਆਂ ਦਾ ਮੇਲਾ ਇੱਕ ਵਾਰ ਸਾਲ 'ਚ ਬਹੁਤ ਆ ਕਿ ਦੋ ਵਾਰੀ ਹੋਣਾ ਚਾਹੀਦਾ?
ਦੋ ਵਾਰੀ ਵੈਸੇ ਹੋਣਾ ਚਾਹੀਦਾ ਆ।
ਤੇ ਤੁਸੀਂ ਮਹਿੰਦੀ ਮੁੰਦੀ ਨਹੀਂ ਲਾਈ, ਚੂੜੀਆਂ ਨਹੀਂ ਪਾਈਆਂ?
ਹਾਂ, ਐਕਚੁਅਲੀ ਉਹ ਟਾਈਮ ਹੀ ਨਹੀਂ ਲੱਗਾ ਹੈਗਾ ਜ਼ਿਆਦਾ।
ਅੱਛਾ, ਟਾਈਮ ਨਹੀਂ ਲੱਗਾ। ਮੈਂ ਸਮਝੀ ਸ਼ਾਇਦ ਤੁਸੀਂ ਸਕੂਲ 'ਚ ਪੜ੍ਹਦੇ ਹੋ ਤੇ ਸਕੂਲ ਦੇ ਨਿਯਮ ਲਾਗੂ ਕਰਦੇ ਆ ਕਿ ਹਾਂ ਵੀ ਨਹੀਂ ਅਲਾਉਡ ਹੁੰਦਾ।
ਸਾਰੇ ਬਿਜ਼ੀ ਬੜੇ ਰਹਿੰਦੇ ਆ। ਹਾਂਜੀ, ਇਹ ਤਾਂ ਹੈ।
ਵੈਸੇ ਸੋਹਣੇ ਲੱਗ ਰਹੇ ਹੋ, ਪਿਆਰੇ ਲੱਗ ਰਹੇ ਹੋ, ਸੂਟ ਬਹੁਤ ਸੋਹਣਾ ਤੁਹਾਡਾ।
Thank you so much.
ਤੁਹਾਡਾ ਕੀ ਨਾਮ ਆ?
ਨੀਲਮ।
ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਤੁਹਾਨੂੰ ਪਤਾ ਤੁਹਾਡੀਆਂ ਅੱਖਾਂ ਓਰੀਜਨਲ ਆ?
Thank you. ਹਾਂਜੀ।
ਵਾਓ, ਮੈਨੂੰ ਲੱਗ ਹੀ ਰਿਹਾ ਸੀ ਕਿਉਂਕਿ ਲੈਂਸ ਤਾਂ ਲੱਗ ਨਹੀਂ ਰਹੇ, ਬੜੇ ਪਿਆਰੀਆਂ ਅੱਖਾਂ ਲੱਗਦੀਆਂ ਵੇ, ਨੈਚੁਰਲ ਬਿਊਟੀ। ਤੇ ਤੁਸੀਂ ਅੱਜ ਮੇਲੇ ਨੂੰ ਕਿੰਨਾ ਕੁ ਇੰਜੋਏ ਕੀਤਾ?
ਬਹੁਤ ਵਧੀਆ, ਬਹੁਤ ਵਧੀਆ।
ਮਹਿੰਦੀ ਵੀ ਲਾਈ, ਚੂੜੀਆਂ ਨਹੀਂ ਪਾਈਆਂ?
ਨਹੀਂ।
ਕਿਉਂ, ਸ਼ੌਂਕ ਨਹੀਂ?
ਨਹੀਂ, ਸ਼ੌਕ ਹੈਗਾ, ਬਸ ਟਾਈਮ ਹੀ ਨਹੀਂ ਲੱਗਾ।
ਓ ਟਾਈਮ, ਮਤਲਬ ਕੀ ਕੰਮ ਕਰਦੇ ਹੋ ਕੋਈ?
ਹਾਂਜੀ, ਸਲੂਨ ਜੋਬ ਕਰ।
ਵਾਓ, ਇਹਨਾਂ ਦਾ ਸਲੂਨ ਆ। ਸਲੂਨ ਤਾਂ ਹੀ ਤਾਂ ਮੇਕਅਪ ਤਾਂ ਕੀਤਾ ਨਹੀਂ ਸਲੂਨ ਵਾਲਾ ਤੁਹਾਡਾ।
ਨਹੀਂ, ਮੈਨੂੰ ਆਪਣੇ ਨਹੀਂ ਕਿ ਮੈਂ ਦੂਜਿਆਂ ਦੇ ਕਰਦੀ ਆ, ਉਹ ਵਧੀਆ ਲੱਗਦਾ।
ਅੱਛਾ, ਮੈਂ ਦੂਜਿਆਂ ਦਾ ਮੇਕਅਪ ਕਰਨ ਦਾ ਮਜ਼ਾ ਆਉਂਦਾ, ਆਪਣਾ ਨਹੀਂ, ਆਪਣੀ ਬਿਊਟੀ ਨਹੀਂ ਬਿਲਕੁਲ ਸੁਧਾਰਦੇ ਹੈਗੇ।
ਹਾਂਜੀ, ਮੈਨੂੰ ਆਪਣੇ ਨੀ ਇੰਨਾ ਪਸੰਦ
ਆਪ ਹੀ ਤੁਸੀਂ ਨੈਚੁਰਲ ਬਿਊਟੀ ਬਹੁਤ ਸੋਹਣੇ ਆ ਨਾ।
Thank you.
ਹਾਂਜੀ ਦੋਸਤੋ, ਤੁਸੀਂ ਇੰਜੋਏ ਕੀਤਾ ਸਾਡਾ TeeanDaMela ਵਿਰਕਾਂ ਪਿੰਡ ਦੇ ਵਿੱਚ? ਬਹੁਤ ਹੀ ਜ਼ਿਆਦਾ ਇੰਜੋਏ ਕੀਤਾ, ਝੂਟੇ ਵੀ ਲਏ ਆਪਾਂ। ਤੁਸੀਂ ਦੇਖਿਓ ਤੇ ਪ੍ਰੋਗਰਾਮ ਨੂੰ ਇੰਜੋਏ ਕਰਿਓ। ਤੇ ਇਸ ਪ੍ਰੋਗਰਾਮ ਨੂੰ ਹੁਣ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ, ਟਾਈਮ ਹੋ ਚੁੱਕਾ ਹੈ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਇੰਜੋਏ ਕਰਿਓ, ਫਿਰ ਅਗਲੇ ਐਪੀਸੋਡ ਦੇ ਵਿੱਚ ਕੁਝ ਨਵਾਂ ਅੰਦਾਜ਼ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ Nancy Arora ਨੂੰ ਦਿਓ ਇਜਾਜ਼ਤ। ਧੰਨਵਾਦ।